ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਂ ਤੇ ਨਵੀਂ ਪੰਜਾਬੀ ਕਹਾਣੀ ਲੈ ਕੇ ਹਾਜ਼ਰ ਹੋਵਾਂਗੇ। ਜੇਕਰ ਤੁਹਾਨੂੰ ਸਾਡੀਆਂ ਇਹ ਕਹਾਣੀਆਂ, ਸਿੱਖਿਆਦਾਇਕ ਕਹਾਣੀਆਂ ਪਸੰਦ ਆਉਂਦੀਆਂ ਨੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ ਜੀ। ਤੇ ਆਓ ਜੀ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਪਿਆਰੀ ਜੀ ਕਹਾਣੀ। ਇੱਕ ਵਾਰ ਦੀ ਗੱਲ ਹੈ, ਇੱਕ ਭੁੱਖਾ ਗਿੱਦੜ ਜੰਗਲ ਵਿੱਚ ਭਟਕਦਾ ਫਿਰ ਰਿਹਾ ਸੀ। ਭੁੱਖ ਵੱਡਿਆਂ ਵੱਡਿਆਂ ਨੂੰ ਪਾਗਲ ਬਣਾ ਦਿੰਦੀ ਹੈ। ਇਹ ਹਾਲ ਹੀ ਉਸ ਸਮੇਂ ਗਿੱਦੜ ਦਾ ਸੀ। ਉਹ ਭੁੱਖ ਦੇ ਨਾਲ ਮਾਰਿਆ ਜੰਗਲ ਵਿੱਚ ਤੁਰੀ ਜਾ ਰਿਹਾ ਸੀ। ਅਚਾਨਕ ਹੀ ਉਸ ਦੇ ਸਾਹਮਣੇ ਸ਼ੇਰ ਆ ਗਿਆ। ਗਿੱਦੜ ਬੁੱਧੀ, ਚਲਾਕੀ ਅਤੇ ਹੇਰਾਫੇਰੀ ਵਿੱਚ ਸਾਰੇ ਜਾਨਵਰਾਂ ਤੋਂ ਤੇਜ਼ ਹੁੰਦਾ ਏ। ਉਹ ਹਮੇਸ਼ਾ ਮੌਕੇ ਦਾ ਲਾਭ ਉਠਾਉਂਦਾ ਏ। ਅਜਿਹਾ ਹੀ ਉਸ ਗਿੱਦੜ ਨੇ ਕੀਤਾ। ਉਸ ਨੇ ਸ਼ੇਰ ਨੂੰ ਦੇਖਦਿਆਂ ਹੀ ਬੜੀ ਨਰਮਾਈ ਨਾਲ ਕਿਹਾ, ਜੰਗਲ ਦੇ ਰਾਜਾ ਨੂੰ ਗਰੀਬ ਗਿੱਦੜ ਦਾ ਕੋਟੀ-ਕੋਟੀ ਪ੍ਰਣਾਮ। ਪ੍ਰਣਾਮ ਦੋਸਤ, ਕਹੋ ਕਿਵੇਂ ਹੋ? ਮਹਾਰਾਜ, ਤੁਹਾਡੇ ਰਾਜ ਵਿੱਚ ਵੈਸੇ ਤਾਂ ਜਨਤਾ ਹਮੇਸ਼ਾ ਸੁਖੀ ਹੀ ਰਹਿੰਦੀ ਹੈ, ਪਰ ਕਦੀ-ਕਦੀ ਮੇਰੇ ਵਰਗਾ ਛੋਟਾ ਜੀਵ ਜ਼ਰੂਰ ਦੁਖੀ ਹੋ ਜਾਂਦਾ ਏ। ਤੈਨੂੰ ਕੀ ਦੁੱਖ ਹੈ? ਗਿੱਦੜ ਨੂੰ ਸ਼ੇਰ ਨੇ ਪੁੱਛਿਆ। ਮਹਾਰਾਜ, ਇੱਕ ਤਾਂ ਮੈਂ ਜਾਤ ਤੋਂ ਗਿੱਦੜ, ਦੂਜਾ ਇਕੱਲਾ, ਤੀਜਾ ਭੁੱਖਾ। ਹੁਣ ਤੁਸੀਂ ਹੀ ਦੱਸੋ ਕਿ ਸੁੱਖ ਕਿੱਥੋਂ ਮਿਲੇ? ਮੇਰੇ ਭਾਗਾਂ ਵਿੱਚ ਤਾਂ ਦੁੱਖ ਹੀ ਦੁੱਖ ਨੇ, ਸੁੱਖ ਤਾਂ ਜਿਵੇਂ ਕੋਈ ਸੁਪਨਾ ਵੀ ਮੇਰੇ ਭਾਗਾਂ ਵਿੱਚ ਨਹੀਂ ਹੈ। ਬਹੁਤ ਦੁਖੀ ਲੱਗਦੇ ਹੋ। ਹਾਂ ਸੁਆਮੀ, ਦੁੱਖਾਂ ਦਾ ਬੋਝ ਹੁਣ ਸਹਿਆ ਨਹੀਂ ਜਾਂਦਾ। ਸੋਚਦਾ ਹਾਂ ਕਿ ਇਸ ਦੁਖੀ ਜੀਵਨ ਤੋਂ ਤਾਂ ਮਰਨਾ ਹੀ ਚੰਗਾ ਏ। ਗਿੱਦੜ ਨੇ ਆਪਣੀਆਂ ਅੱਖਾਂ ਵਿੱਚ ਹੰਝੂ ਭਰਦੇ ਹੋਏ ਕਿਹਾ, ਬਸ ਬਸ ਮਿੱਤਰ, ਰੋ ਨਾ। ਜੇਕਰ ਤੂੰ ਇੰਨਾ ਹੀ ਦੁਖੀ ਐ ਤਾਂ ਚੱਲ ਮੇਰੇ ਨਾਲ ਚੱਲ, ਮੇਰੇ ਨਾਲ ਰਹਿ, ਖਾਣ ਪੀਣ ਦੀ ਚਿੰਤਾ ਨਾ ਕਰਨਾ, ਹੁਣ ਤੂੰ ਛੱਡ ਦੇ। ਗਿੱਦੜ ਮਨ ਹੀ ਮਨ ਵਿੱਚ ਖੁਸ਼ ਹੋ ਗਿਆ ਤੇ ਸ਼ੇਰ ਦੇ ਨਾਲ-ਨਾਲ ਚੱਲਣ ਲੱਗਾ। ਦੋਨੋਂ ਚੱਲਦੇ ਚੱਲਦੇ ਗੁਫਾ ਵਿੱਚ ਪੁੱਜ ਗਏ। ਉਸ ਗੁਫਾ ਵਿੱਚ ਮਾਸ ਪਿਆ ਦੇਖ ਕੇ ਗਿੱਦੜ ਦੀ ਭੁੱਖ ਹੋਰ ਵੀ ਤੇਜ਼ ਹੋ ਗਈ ਤੇ ਸ਼ੇਰ ਨੇ ਕਿਹਾ, ਮਿੱਤਰ, ਤੈਨੂੰ ਭੁੱਖ ਤਾਂ ਲੱਗੀ ਹੈ ਨਾ? ਤਾਂ ਗਿੱਦੜ ਬੋਲਿਆ, ਹਾਂ ਮਹਾਰਾਜ, ਬਹੁਤ ਤੇਜ਼ ਭੁੱਖ ਲੱਗੀ ਹੈ।
ਫਿਰ ਪੇਟ ਭਰ ਕੇ ਖਾ ਲੈ। ਦੇਖ, ਸਾਹਮਣੇ ਹਾਥੀ ਦਾ ਮਾਸ ਪਿਆ ਏ, ਇਸ ਨਾਲ ਤੇਰਾ ਢਿੱਡ ਕਈ ਵਾਰ ਭਰ ਜਾਵੇਗਾ। ਧੰਨਵਾਦ ਮਹਾਰਾਜ, ਧੰਨਵਾਦ। ਇਹ ਕਹਿੰਦਾ ਹੋਇਆ ਗਿੱਦੜ ਉਸ ਮਾਸ ਤੇ ਟੁੱਟ ਕੇ ਪੈ ਗਿਆ ਤੇ ਬੜੇ ਹੀ ਸਵਾਦ ਨਾਲ ਖਾਣ ਲੱਗਾ। ਭੁੱਖ ਤਾਂ ਕਈ ਦਿਨਾਂ ਤੋਂ ਤੜਫਾ ਹੀ ਰਹੀ ਸੀ, ਪਰ ਅੱਜ ਤਾਂ ਇਸ ਜਿਵੇਂ ਭਗਵਾਨ ਨੂੰ ਵੀ ਉਸ ਤੇ ਦਇਆ ਗਈ ਹੋਵੇ। ਸੋ ਸ਼ੇਰ ਨਾਲ ਉਸ ਦਾ ਟਾਕਰਾ ਵੀ ਹੋ ਗਿਆ। ਬਾਕੀ ਤਾਂ ਕੰਮ ਉਸ ਨੇ ਆਪਣੀ ਚਲਾਕੀ ਨਾਲ ਪੂਰਾ ਕਰ ਲਿਆ। ਹੁਣ ਭਲਾ ਭੁੱਖ ਦੀ ਕੀ ਮਜ਼ਾਲ ਜੋ ਉਸ ਨੂੰ ਸਤਾਵੇ। ਢਿੱਡ ਭਰ ਕੇ ਗਿੱਦੜ ਨੂੰ ਹੁਣ ਨੀਂਦ ਆ ਗਈ। ਉਹ ਉੱਥੇ ਹੀ ਢੇਰ ਹੋ ਗਿਆ ਤੇ ਘੁਰਾੜੇ ਮਾਰਨ ਲੱਗਾ। ਦੂਜੇ ਦਿਨ ਸਵੇਰੇ ਜਦੋਂ ਸ਼ੇਰ ਸ਼ਿਕਾਰ ਨੂੰ ਜਾਣ ਲੱਗਾ ਤਾਂ ਉਹ ਵੀ ਉਸ ਦੇ ਪਿੱਛੇ-ਪਿੱਛੇ ਚੱਲ ਪਿਆ। ਉਸ ਨੂੰ ਪਤਾ ਸੀ ਕਿ ਸ਼ੇਰ ਆਪਣੇ ਲਈ ਤਾਂ ਸ਼ਿਕਾਰ ਕਰੇਗਾ ਹੀ, ਬਸ ਉਸ ਦਾ ਬਚਿਆ ਖੁਚਿਆ ਖਾ ਕੇ ਉਹ ਵੀ ਆਪਣੀ ਭੁੱਖ ਸ਼ਾਂਤ ਕਰ ਲਵੇਗਾ। ਫਿਰ ਸ਼ੇਰ ਦੇ ਨਾਲ-ਨਾਲ ਚੱਲਣ ਵਿੱਚ ਜੰਗਲ ਦੇ ਜਾਨਵਰਾਂ ਤੇ ਵੀ ਉਸ ਦਾ ਰੋਹਬ ਜਿਹਾ ਪਵੇਗਾ। ਉਹ ਅਲੱਗ, ਹੁਣ ਤਾਂ ਉਸ ਦੀਆਂ ਪੰਜੋਂ ਉਂਗਲੀਆਂ ਘਿਓ ਵਿੱਚ ਸਨ। ਮਿੱਤਰ ਗਿੱਦੜ, ਤੂੰ ਇਸੇ ਗੁਫਾ ਵਿੱਚ ਆਰਾਮ ਕਰ, ਕਿਉਂਕਿ ਤੂੰ ਸਾਡਾ ਮਹਿਮਾਨ ਹੈ। ਅਸੀਂ ਹੁਣੇ ਸ਼ਿਕਾਰ ਮਾਰ ਕੇ ਲਿਆਉਂਦੇ ਹਾਂ। ਮਹਾਰਾਜ, ਤੁਸੀਂ ਠਹਿਰੇ ਜੰਗਲ ਦੇ ਰਾਜਾ, ਤੁਸੀਂ ਇਸ ਤਰ੍ਹਾਂ ਇਕੱਲੇ ਜਾਂਦੇ ਹੋਏ ਚੰਗੇ ਨਹੀਂ ਲੱਗਦੇ। ਰਾਜੇ ਦੇ ਨਾਲ ਮੰਤਰੀ ਦਾ ਹੋਣਾ ਵੀ ਬਹੁਤ ਜ਼ਰੂਰੀ ਹੈ। ਗੱਲ ਤਾਂ ਤੇਰੀ ਠੀਕ ਹੈ, ਅਸੀਂ ਰਾਜਾ ਹੋ ਕੇ ਇਸ ਜੰਗਲ ਵਿੱਚ ਇਕੱਲੇ ਘੁੰਮਦੇ ਫਿਰੀਏ, ਇਸ ਵਿੱਚ ਸਾਡੀ ਇੱਜ਼ਤ ਨਹੀਂ। ਰਾਜੇ ਦੇ ਨਾਲ ਇੱਕ ਮੰਤਰੀ ਵੀ ਹੋਣਾ ਜ਼ਰੂਰੀ ਹੈ। ਠੀਕ ਹੈ, ਅਸੀਂ ਅੱਜ ਤੋਂ ਤੈਨੂੰ ਆਪਣਾ ਮੰਤਰੀ ਨਿਯੁਕਤ ਕਰਦੇ ਹਾਂ। ਸ਼ੇਰ ਨੇ ਉਸੇ ਸਮੇਂ ਗਿੱਦੜ ਨੂੰ ਆਪਣਾ ਮੰਤਰੀ ਬਣਾ ਲਿਆ। ਮੰਤਰੀ ਬਣਦੇ ਹੀ ਕੁਝ ਹੀ ਦਿਨ ਵਿੱਚ ਗਿੱਦੜ ਦੇ ਪਰ ਨਿਕਲ ਆਏ। ਹੁਣ ਤਾਂ ਉਹ ਜੰਗਲ ਦੇ ਵਿੱਚ ਬੜੇ ਹੀ ਮਜ਼ੇ ਨਾਲ ਘੁੰਮਣ ਲੱਗਾ। ਛੋਟੇ-ਮੋਟੇ ਜਾਨਵਰਾਂ ਤੇ ਉਸ ਨੇ ਅਜਿਹਾ ਰੋਹਬ ਪਾਇਆ ਕਿ ਉਹ ਉਸ ਦੀ ਸ਼ਕਲ ਦੇਖਦਿਆਂ ਹੀ ਸਹਿਮ ਜਾਂਦੇ। ਇੱਕ ਦਿਨ ਸ਼ੇਰ ਨੇ ਉਸ ਨੂੰ ਬੁਲਾ ਕੇ ਕਿਹਾ, ਦੇਖੋ ਮੰਤਰੀ, ਤੂੰ ਕੱਲ੍ਹ ਤੋਂ ਸਾਹਮਣੇ ਵਾਲੀ ਪਹਾੜੀ ਤੇ ਪਹਿਰਾ ਦੇਵੀਂ ਅਤੇ ਮੈਨੂੰ ਇਹ ਦੱਸਦਾ ਰਹੀਂ ਕਿ ਉਧਰ ਤੋਂ ਕੋਈ ਦੁਸ਼ਮਣ ਤਾਂ ਨਹੀਂ ਆ ਰਿਹਾ। ਮੈਂ ਤੁਹਾਨੂੰ ਕਿਵੇਂ ਦੱਸਾਂਗਾ ਮਹਾਰਾਜ, ਤੁਸੀਂ ਕੋਈ ਸੰਕੇਤ ਤਾਂ ਦੱਸ ਦਿਓ। ਬਸ ਦੁਸ਼ਮਣ ਨੂੰ ਵੇਖਦੇ ਹੀ ਜ਼ੋਰ ਨਾਲ ਆਵਾਜ਼ ਲਗਾਈਂ। ਤੇਰੀ ਆਵਾਜ਼ ਸੁਣਦੇ ਹੀ ਮੈਂ ਉਸ ਨੂੰ ਮੌਤ ਦੇ ਘਾਟ ਉਤਾਰ ਦਿਆਂਗਾ। ਉਸ ਦਾ ਸ਼ਿਕਾਰ ਤੋਂ ਪਹਿਲਾਂ ਹੀ ਮੈਂ ਆਪਣਾ ਢਿੱਡ ਭਰ ਲਵਾਂਗਾ। ਬਾਕੀ ਜੋ ਬਚੇਗਾ, ਉਹ ਤੇਰੇ ਕੰਮ ਆ ਜਾਵੇਗਾ। ਤਾਂ ਗਿੱਦੜ ਨੇ ਕਿਹਾ, ਜਿਵੇਂ ਤੁਹਾਡਾ ਹੁਕਮ, ਮੈਂ ਤੁਰੰਤ ਹੀ ਇਸ ਕੰਮ ਲਈ ਰਵਾਨਾ ਹੁੰਦਾ ਹਾਂ। ਗਿੱਦੜ ਉਸ ਪਹਾੜੀ ਤੇ ਚੱਲਿਆ ਗਿਆ ਅਤੇ ਚਾਰੇ ਪਾਸਿਆਂ ਤੇ ਬਹੁਤ ਚੌਕਸੀ ਨਾਲ ਨਜ਼ਰਾਂ ਦੌੜਾਉਣ ਲੱਗਾ। ਥੋੜੀ ਦੇਰ ਬਾਅਦ ਗਿੱਦੜ ਨੇ ਇੱਕ ਹਾਥੀ ਨੂੰ ਉਧਰੋਂ ਆਉਂਦੇ ਹੋਏ ਦੇਖਿਆ। ਗਿੱਦੜ ਨੇ ਤੁਰੰਤ ਇਸ ਦੀ ਸੂਚਨਾ ਸ਼ੇਰ ਨੂੰ ਦਿੱਤੀ, ਕਿਹਾ, ਮਹਾਰਾਜ, ਇੱਕ ਖੂਨੀ ਹਾਥੀ ਤੁਹਾਡੇ ਖੇਤਰ ਵਿੱਚ ਘੁਸ ਆਇਆ ਏ। ਉਸ ਦੇ ਇਰਾਦੇ ਚੰਗੇ ਨਹੀਂ ਲੱਗਦੇ। ਇਹ ਸੁਣ ਕੇ ਸ਼ੇਰ ਨੂੰ ਬਹੁਤ ਗੁੱਸਾ ਆਇਆ। ਉਹ ਪੂਰੀ ਤਰ੍ਹਾਂ ਨਾਲ ਦਹਾੜਿਆ। ਉਸ ਦੀਆਂ ਅੱਖਾਂ ਗੁੱਸੇ ਨਾਲ ਲਾਲ-ਲਾਲ ਹੋ ਗਈਆਂ। ਉਸ ਦੀ ਭਿਆਨਕ ਗਰਜ ਨੂੰ ਸੁਣਦੇ ਹੀ ਜੰਗਲ ਦੇ ਛੋਟੇ-ਮੋਟੇ ਜਾਨਵਰ ਜਾਨ ਬਚਾਉਣ ਦੇ ਲਈ ਭੱਜ ਕੇ ਖੜੇ ਹੋ ਗਏ। ਸ਼ੇਰ ਤੇਜ਼ੀ ਨਾਲ ਉਸ ਪਹਾੜੀ ਵੱਲ ਨੂੰ ਵਧਿਆ। ਕੁਝ ਹੀ ਦੇਰ ਵਿੱਚ ਉਹ ਪਹਾੜੀ ਤੇ ਗਿੱਦੜ ਦੇ ਕੋਲ ਜਾ ਪਹੁੰਚਿਆ। ਸ਼ੇਰ ਨੇ ਹਾਥੀ ਨੂੰ ਦੇਖਿਆ ਤਾਂ ਉਸ ਨੂੰ ਹੋਰ ਵੀ ਜ਼ਿਆਦਾ ਜੋਸ਼ ਆ ਗਿਆ ਅਤੇ ਬਿਨਾਂ ਕੁਝ ਸੋਚੇ ਸਮਝੇ ਹਾਥੀ ਤੇ ਟੁੱਟ ਪਿਆ। ਹਾਥੀ ਨੇ ਵੀ ਅਜਿਹੀ ਚਿੰਘਾੜ ਮਾਰੀ ਕਿ ਇੱਕ ਵਾਰ ਤਾਂ ਸਾਰਾ ਜੰਗਲ ਹੀ ਹਿੱਲ ਗਿਆ। ਫਿਰ ਦੋਨਾਂ ਵਿੱਚ ਭਿਆਨਕ ਯੁੱਧ ਹੋਣ ਲੱਗਾ। ਦੋਨਾਂ ਦੇ ਲੜਨ ਤੇ ਅਜਿਹਾ ਸ਼ੋਰ ਪੈਦਾ ਹੋ ਰਿਹਾ ਸੀ ਜਿਵੇਂ ਦੋ ਪਹਾੜ ਆਪਸ ਵਿੱਚ ਟਕਰਾ ਰਹੇ ਹੋਣ। ਪਰ ਹਾਥੀ ਕਦੋਂ ਤੱਕ ਸ਼ੇਰ ਨਾਲ ਲੜ ਸਕਦਾ ਸੀ? ਅੰਤ ਵਿੱਚ ਸ਼ੇਰ ਨੇ ਉਸ ਨੂੰ ਮਾਰ ਮੁਕਾਇਆ ਅਤੇ ਬੜੇ ਮਜ਼ੇ ਨਾਲ ਉਸ ਦਾ ਮਾਂਸ ਖਾਣ ਲੱਗਿਆ। ਕਈ ਦਿਨਾਂ ਦੇ ਬਾਅਦ ਉਸ ਨੂੰ ਹਾਥੀ ਦਾ ਮਾਂਸ ਖਾਣ ਦੇ ਲਈ ਮਿਲਿਆ ਸੀ। ਸ਼ੇਰ ਪਾੜ-ਪਾੜ ਕੇ ਹਾਥੀ ਦਾ ਮਜ਼ੇਦਾਰ ਨਾਲ ਮਾਂਸ ਖਾ ਰਿਹਾ ਸੀ ਅਤੇ ਗਿੱਦੜ ਲਲਚਾਈਆਂ ਨਜ਼ਰਾਂ ਨਾਲ ਉਸ ਵੱਲ ਵੇਖ ਰਿਹਾ ਸੀ। ਇਹ ਸੋਚ ਰਿਹਾ ਸੀ ਕਿ ਕਦੋਂ ਸ਼ੇਰ ਹਟੇ ਅਤੇ ਕਦੋਂ ਹਾਥੀ ਦੇ ਨਰਮ ਮਾਂਸ ਨਾਲ ਆਪਣੀ ਭੁੱਖ ਮਿਟਾਵੇ। ਮਨ ਹੀ ਮਨ ਵਿੱਚ ਉਹ ਸ਼ੇਰ ਨੂੰ ਕੋਸਦਾ ਵੀ ਜਾ ਰਿਹਾ ਸੀ ਕਿ ਕਮਬਖਤ ਪਤਾ ਨਹੀਂ ਕਿੰਨਾ ਕੁ ਖਾਏਗਾ। ਕੁਝ ਦੇਰ ਬਾਅਦ ਉਸ ਦੀ ਤਪੱਸਿਆ ਰੰਗ ਲਿਆਈ ਅਤੇ ਜੀਭ ਨਾਲ ਆਪਣੀਆਂ ਮੁੱਛਾਂ ਸਾਫ਼ ਕਰਦੇ ਹੋਏ ਸ਼ੇਰ ਬੋਲਿਆ, ਹੁਣ ਅਸੀਂ ਚੱਲਦੇ ਹਾਂ ਮੰਤਰੀ, ਤੂੰ ਆਪਣੀ ਵੀ ਭੁੱਖ ਸ਼ਾਂਤ ਕਰ ਲੈ। ਤੁਸੀਂ ਤਾਂ ਬਹੁਤ ਥੋੜਾ ਖਾਧਾ ਮਹਾਰਾਜ, ਥੋੜਾ ਹੋਰ ਖਾ ਲਓ। ਨਹੀਂ ਨਹੀਂ, ਬਸ ਠੀਕ ਹੈ। ਇਹ ਕਹਿ ਕੇ ਸ਼ੇਰ ਉੱਥੋਂ ਚਲਾ ਗਿਆ।
ਉਸ ਦੇ ਜਾਂਦੇ ਹੀ ਗਿੱਦੜ ਹਾਥੀ ਦੇ ਮ੍ਰਿਤਕ ਸਰੀਰ ਤੇ ਟੁੱਟ ਪਿਆ। ਉਹ ਹਾਥੀ ਦੇ ਮਾਸ ਨੂੰ ਨੋਚਦਾ ਹੋਇਆ ਖਾ ਰਿਹਾ ਸੀ ਕਿ ਥੋੜੀ ਦੇਰ ਵਿੱਚ ਹੀ ਉਸ ਦਾ ਢਿੱਡ ਵੀ ਭਰ ਗਿਆ। ਤਦ ਆਸਮਾਨ ਵੱਲ ਮੂੰਹ ਚੁੱਕ ਕੇ ਬੋਲਿਆ, ਤੇਰਾ ਲੱਖ ਲੱਖ ਸ਼ੁਕਰ ਹੈ ਮਾਲਕਾ, ਜੋ ਤੂੰ ਸ਼ੇਰ ਨਾਲ ਮੇਰੀ ਦੋਸਤੀ ਕਰਾ ਦਿੱਤੀ। ਜ਼ਰੂਰ ਹੀ ਇਹ ਮੇਰੇ ਕਿਸੇ ਚੰਗੇ ਕਰਮ ਦਾ ਫਲ ਹੈ। ਥੋੜੇ ਦਿਨਾਂ ਵਿੱਚ ਹੀ ਗਿੱਦੜ ਦਾ ਰੰਗ ਢੰਗ ਬਦਲ ਗਿਆ। ਜਦੋਂ ਖੁੱਲ੍ਹਾ ਖਾਣ ਨੂੰ ਮਿਲਦਾ ਤਾਂ ਜੀਵ ਆਪਣੇ ਆਪ ਨੂੰ ਸੁਖੀ ਮਹਿਸੂਸ ਕਰਦਾ ਏ ਅਤੇ ਬੇਫਿਕਰੀ ਤਾਂ ਉਂਝ ਵੀ ਜੀਵ ਨੂੰ ਹਰਾ ਭਰਾ ਕਰ ਦਿੰਦੀ ਹੈ। ਇਹੀ ਹਾਲ ਉਸ ਗਿੱਦੜ ਦਾ ਸੀ। ਉਸ ਨੂੰ ਸ਼ੇਰ ਦੇ ਕੋਲ ਰਹਿੰਦੇ ਹੋਏ ਸਾਰੇ ਹੀ ਸੁੱਖ ਮਿਲ ਗਏ ਸਨ। ਇਹਨਾਂ ਸੁੱਖਾਂ ਦੇ ਕਾਰਨ ਉਹ ਮੋਟਾ ਹੁੰਦਾ ਜਾ ਰਿਹਾ ਸੀ। ਦੇਖਦੇ ਦੇਖਦੇ ਉਹ ਇੰਨਾ ਮੋਟਾ ਹੋ ਗਿਆ ਕਿ ਜੰਗਲੀ ਜਾਨਵਰ ਉਸ ਦੀ ਸ਼ਕਲ ਦੇਖਦੇ ਹੀ ਡਰਨ ਲੱਗੇ। ਆਪਣੇ ਆਪ ਨੂੰ ਉਹ ਇੰਨਾ ਸ਼ਕਤੀਸ਼ਾਲੀ ਸਮਝਣ ਲੱਗ ਪਿਆ ਸੀ ਕਿ ਉਸ ਨੂੰ ਸ਼ੇਰ ਦੇ ਵੀ ਸਹਾਰੇ ਦੀ ਜ਼ਰੂਰਤ ਮਹਿਸੂਸ ਨਹੀਂ ਸੀ ਹੋ ਰਹੀ। ਮੈਂ ਹੁਣ ਸ਼ੇਰ ਦੀ ਜੂਠ ਕਿਉਂ ਖਾਵਾਂ, ਉਹ ਇਹ ਸੋਚਣ ਲੱਗ ਪਿਆ ਸੀ। ਇੱਕ ਦਿਨ ਉਸ ਦੇ ਮਨ ਵਿੱਚ ਵਿਚਾਰ ਆਇਆ ਕਿ ਹੁਣ ਤਾਂ ਮੇਰੇ ਵਿੱਚ ਇੰਨੀ ਤਾਕਤ ਆ ਗਈ ਹੈ ਕਿ ਮੈਂ ਹਾਥੀ ਨੂੰ ਵੀ ਮਾਰ ਸਕਦਾ ਹਾਂ। ਉਸ ਸਮੇਂ ਗਿੱਦੜ ਸ਼ੇਰ ਦੇ ਕੋਲ ਗਿਆ ਅਤੇ ਨਿਮਰਤਾ ਨਾਲ ਨਮਸਕਾਰ ਕਰਕੇ ਬੋਲਿਆ, ਹੇ ਜੰਗਲ ਦੇ ਰਾਜਾ, ਮੈਨੂੰ ਤੁਹਾਡੀ ਸੇਵਾ ਕਰਦੇ ਕਰਦੇ ਬਹੁਤ ਦਿਨ ਹੋ ਗਏ ਹਨ। ਹੁਣ ਤਾਂ ਮੈਂ ਆਗਿਆ ਲੈਣ ਆਇਆ ਹਾਂ। ਮੈਂ ਅਸਲ ਵਿੱਚ ਆਪਣੇ ਘਰ ਜਾਣਾ ਚਾਹੁੰਦਾ ਹਾਂ। ਸ਼ੌਂਕ ਨਾਲ ਜਾਓ ਮਿੱਤਰ, ਪਰ ਇੱਕ ਗੱਲ ਦਾ ਧਿਆਨ ਰੱਖੀਂ ਕਿ ਜੋ ਵੀ ਤੈਨੂੰ ਖਾਣ ਨੂੰ ਮਿਲੇ ਉਸ ਵਿੱਚੋਂ ਥੋੜਾ ਬਹੁਤ ਕੱਲ੍ਹ ਦੇ ਲਈ ਜ਼ਰੂਰ ਬਚਾ ਕੇ ਰੱਖੀਂ। ਮੇਰੇ ਨਾਲ ਰਹਿ ਕੇ ਤਾਂ ਤੈਨੂੰ ਖਾਣ ਦੀ ਫਿਕਰ ਨਹੀਂ ਸੀ, ਪਰ ਮਹਾਰਾਜ, ਤੁਹਾਡੇ ਨਾਲ ਰਹਿ ਕੇ ਮੈਨੂੰ ਹੁਣ ਸ਼ਿਕਾਰ ਕਰਨਾ ਵੀ ਆ ਗਿਆ ਏ। ਹੁਣ ਮੈਂ ਆਪ ਵੀ ਸ਼ਿਕਾਰ ਕਰਕੇ ਆਪਣਾ ਢਿੱਡ ਭਰ ਲਿਆ ਕਰਾਂਗਾ। ਸ਼ੇਰ ਨੇ ਗਿੱਦੜ ਵੱਲ ਬੜੇ ਧਿਆਨ ਨਾਲ ਦੇਖਿਆ। ਅੱਜ ਇਹ ਗਿੱਦੜ ਬਹੁਤ ਮੋਟਾ ਤਾਜ਼ਾ ਦਿਖਾਈ ਦੇ ਰਿਹਾ ਸੀ। ਜਿਸ ਦਿਨ ਇਹ ਗਿੱਦੜ ਉਸ ਦੇ ਕੋਲ ਆਇਆ ਸੀ, ਉਸ ਦਿਨ ਤਾਂ ਇਹ ਮਰੀਅਲ ਜਿਹਾ ਸੀ, ਪਰ ਮੁਫਤ ਦਾ ਮਾਲ ਖਾ ਖਾ ਕੇ ਇਸ ਤੇ ਇੰਨਾ ਮੋਟਾਪਾ ਆ ਗਿਆ ਸੀ ਕਿ ਦੇਖਣ ਵਿੱਚ ਇਹ ਕਿਸੇ ਹਾਥੀ ਦੇ ਬੱਚੇ ਤੋਂ ਘੱਟ ਨਹੀਂ ਸੀ ਲੱਗਦਾ। ਸ਼ਾਇਦ ਇਸ ਲਈ ਇਹ ਆਪਣੇ ਆਪ ਨੂੰ ਬਹਾਦਰ ਸਮਝ ਰਿਹਾ ਸੀ। ਇਹ ਸਮਝਦਾ ਹੈ ਕਿ ਮੋਟੇ ਵਿੱਚ ਹੀ ਤਾਕਤ ਹੁੰਦੀ ਹੈ। ਇਸ ਦੀ ਇਹ ਭੁੱਲ ਹੈ ਜੋ ਕਿ ਇਸ ਨੂੰ ਲੈ ਡੁੱਬੇਗੀ। ਇਹੀ ਸੋਚ ਕੇ ਸ਼ੇਰ ਮੁਸਕਰਾਉਂਦਾ ਹੋਇਆ ਮਨ ਹੀ ਮਨ ਵਿੱਚ ਸੋਚ ਰਿਹਾ ਸੀ ਤੇ ਬੋਲਿਆ, ਦੇਖ ਗਿੱਦੜ, ਮੈਂ ਜਾਣਦਾ ਹਾਂ ਕਿ ਥੋੜਾ ਜਿਹਾ ਸੁੱਖ ਹਰ ਜੀਵ ਦਾ ਦਿਮਾਗ ਖਰਾਬ ਕਰ ਦਿੰਦਾ ਏ। ਤੂੰ ਮੇਰੇ ਕੋਲ ਰਹਿ ਕੇ ਕਾਫੀ ਸੁੱਖ ਪ੍ਰਾਪਤ ਕੀਤਾ ਏ। ਹੁਣ ਤੂੰ ਆਪਣੇ ਆਪ ਨੂੰ ਮੇਰੀ ਤਰ੍ਹਾਂ ਬਹਾਦਰ ਸਮਝਣ ਲੱਗਿਆ ਏ, ਪਰ ਮੇਰੀ ਇੱਕ ਗੱਲ ਦਾ ਹਮੇਸ਼ਾ ਧਿਆਨ ਰੱਖੀਂ ਕਿ ਸ਼ਿਕਾਰ ਕਰਨਾ ਹਰ ਇੱਕ ਦੇ ਵੱਸ ਦੀ ਗੱਲ ਨਹੀਂ। ਮੈਂ ਤਾਂ ਇਹੀ ਸਲਾਹ ਦਿਆਂਗਾ ਕਿ ਤੂੰ ਮੇਰੇ ਕੋਲ ਹੀ ਰਹਿ ਅਤੇ ਸਾਰੀ ਉਮਰ ਖਾਂਦਾ ਰਹਿ। ਇੰਨਾ ਤਾਂ ਮੈਂ ਵੀ ਸਮਝ ਰਿਹਾ ਹਾਂ ਕਿ ਨਾ ਤਾਂ ਤੇਰਾ ਕੋਈ ਘਰ ਹੈ ਅਤੇ ਨਾ ਕਿ ਤੂੰ ਕਿਤੇ ਜਾਣਾ ਏ। ਤੇਰੇ ਵਿੱਚ ਆਪਣੀ ਤਾਕਤ ਦਾ ਹੰਕਾਰ ਜਾਗ ਉੱਠਿਆ ਏ ਤੇ ਇਹ ਚੰਗੀ ਗੱਲ ਨਹੀਂ। ਇੱਕ ਗੱਲ ਨਾ ਭੁੱਲੀਂ ਕਿ ਘਮੰਡੀ ਦਾ ਸਿਰ ਹਮੇਸ਼ਾ ਨੀਵਾਂ ਹੁੰਦਾ ਏ। ਹੇ ਜੰਗਲ ਦੇ ਰਾਜਾ, ਤੁਸੀਂ ਜੋ ਕਿਹਾ ਉਹ ਸੱਚ ਹੈ। ਮੈਂ ਆਪਣੀ ਤਾਕਤ ਦੇ ਬਲਬੂਤੇ ਤੇ ਜਿਉਣ ਦਾ ਮੌਕਾ ਚਾਹੁੰਦਾ ਹਾਂ। ਬਸ ਇੱਕ ਵਾਰ ਮੈਨੂੰ ਆਪਣੀ ਤਾਕਤ ਨਾਲ ਜਿਉਣ ਦਾ ਮੌਕਾ ਦੇ ਦਿਓ। ਤੁਸੀਂ ਮੇਰੇ ਰਾਜਾ ਹੋ ਤੇ ਮੇਰੇ ਗੁਰੂ ਗੁਰੂ ਵੀ ਹੋ, ਇਸ ਲਈ ਮੈਨੂੰ ਆਸ਼ੀਰਵਾਦ ਦਿਓ ਕਿ ਮੈਂ ਆਪਣੇ ਕੰਮ ਵਿੱਚ ਸਫਲ ਹੋ ਜਾਵਾਂ। ਜੇਕਰ ਤੂੰ ਆਪਣੇ ਆਪ ਨੂੰ ਇਸ ਯੋਗ ਸਮਝਦਾ ਏਂ ਗਿੱਦੜ ਮਹਾਰਾਜ, ਤਾਂ ਫਿਰ ਅੱਜ ਤੋਂ ਮੇਰੀ ਥਾਂ ਤੇ ਰਾਜਾ ਬਣ ਕੇ ਬੈਠ ਅਤੇ ਮੈਂ ਤੇਰਾ ਮੰਤਰੀ ਬਣ ਕੇ ਸ਼ਿਕਾਰ ਦੇਖਣ ਜਾਇਆ ਕਰਾਂਗਾ। ਅਰਥਾਤ ਅੱਜ ਤੋਂ ਤੇਰਾ ਕੰਮ ਮੈਂ ਕਰਾਂਗਾ ਤੇ ਮੇਰਾ ਕੰਮ ਤੂੰ ਕਰੀਂ। ਬਸ ਜਿਵੇਂ ਮੈਂ ਤੈਨੂੰ ਸ਼ਿਕਾਰ ਕਰਕੇ ਦਿੰਦਾ ਸੀ, ਉਸੇ ਤਰ੍ਹਾਂ ਤੂੰ ਮੈਨੂੰ ਸ਼ਿਕਾਰ ਕਰਕੇ ਦਿਆ ਕਰੀਂ ਤੇ ਮੈਂ ਤੈਨੂੰ ਸ਼ਿਕਾਰ ਦੱਸ ਦਿਆ ਕਰਾਂਗਾ। ਅੰਨ੍ਹਾ ਕੀ ਭਾਲੇ ਦੋ ਅੱਖਾਂ, ਇਹੀ ਤਾਂ ਗਿੱਦੜ ਚਾਹੁੰਦਾ ਸੀ। ਸ਼ੇਰ ਦੀ ਗੱਲ ਸੁਣਦਿਆਂ ਹੀ ਉਸ ਦੀਆਂ ਅੱਖਾਂ ਚਮਕ ਉੱਠੀਆਂ, ਇਸ ਲਈ ਥੋੜਾ ਜਿਹਾ ਹਿਚਕਚਾਉਂਦੇ ਹੋਏ ਬੋਲਿਆ, ਠੀਕ ਹੈ ਮਹਾਰਾਜ, ਜੇਕਰ ਤੁਸੀਂ ਕਹਿੰਦੇ ਹੋ ਤਾਂ ਅਜਿਹਾ ਹੀ ਸਹੀ। ਇਸ ਤਰ੍ਹਾਂ ਮੇਰੀ ਸ਼ਕਤੀ ਪ੍ਰੀਖਣ ਵੀ ਹੋ ਜਾਵੇਗਾ। ਠੀਕ ਹੈ, ਹੁਣ ਮੈਂ ਚੱਲਿਆ ਹਾਂ ਸ਼ਿਕਾਰ ਦੀ ਤਲਾਸ਼ ਵਿੱਚ ਪਹਾੜੀ ਵੱਲ ਨੂੰ। ਇਹ ਕਹਿ ਕੇ ਸ਼ੇਰ ਪਹਾੜੀ ਵੱਲ ਚੱਲ ਪਿਆ ਅਤੇ ਗਿੱਦੜ ਠਾਠ ਨਾਲ ਜੰਮ ਕੇ ਉਸ ਦੇ ਸਿੰਘਾਸਨ ਤੇ ਬੈਠ ਗਿਆ। ਇਸ ਸਮੇਂ ਉਸ ਦੀ ਖੁਸ਼ੀ ਇੰਨੀ ਸੀ ਕਿ ਉਸ ਨੂੰ ਹੋਰ ਕੁਝ ਵੀ ਨਜ਼ਰ ਨਹੀਂ ਸੀ ਆ ਰਿਹਾ ਤੇ ਉਸ ਤੋਂ ਰਾਜਾ ਬਣਨ ਦੀ ਖੁਸ਼ੀ ਹਜ਼ਮ ਵੀ ਨਹੀਂ ਸੀ ਹੋ ਰਹੀ। ਉਸ ਨੂੰ ਰਾਜਾ ਬਣਨ ਦੀ ਖੁਸ਼ੀ ਨੇ ਇੰਨਾ ਅੰਨ੍ਹਾ ਕਰ ਦਿੱਤਾ ਸੀ ਕਿ ਸਾਰਾ ਜੀਵਨ ਹੀ ਉਹ ਦੱਬੂ ਬਣਿਆ ਰਿਹਾ। ਅੱਜ ਇੱਕ ਸ਼ੇਰ ਉਸ ਦਾ ਮੰਤਰੀ ਹੈ, ਸੇਵਕ ਹੈ ਤੇ ਉਹ ਮਾਲਕ ਹੈ। ਉਸ ਅਹਿਸਾਸ ਨੇ ਉਸ ਨੂੰ ਪਾਗਲ ਕਰ ਦਿੱਤਾ ਅਤੇ ਉਹ ਸਿੰਘਾਸਨ ਵੱਲ ਦੇਖਦਾ, ਕਦੀ ਮਾਣ ਕਰਦਾ ਤੇ ਕਦੇ ਚਿਹਰਾ ਚੁੱਕ-ਚੁੱਕ ਕੇ ਸੱਜੇ ਖੱਬੇ ਦੇਖਦਾ। ਛੋਟੇ-ਮੋਟੇ ਸਾਰੇ ਜਾਨਵਰ ਇਹ ਤਾਂ ਜਾਣਦੇ ਸੀ ਕਿ ਉਹ ਗਿੱਦੜ ਸ਼ੇਰ ਦਾ ਸਾਥੀ ਹੈ, ਇਸ ਲਈ ਸਾਰੇ ਜਾਨਵਰ ਉਸ ਨੂੰ ਨਮਸਕਾਰ ਕਰਦੇ ਸਨ। ਪਰ ਗਿੱਦੜ ਨੇ ਕਦੇ ਇਹ ਨਹੀਂ ਸੀ ਸੋਚਿਆ ਕਿ ਇਹ ਜਾਨਵਰ ਕੇਵਲ ਉਸ ਨੂੰ ਇਸ ਲਈ ਪ੍ਰਣਾਮ ਕਰਦੇ ਨੇ ਕਿਉਂਕਿ ਉਹ ਸ਼ੇਰ ਦਾ ਸਾਥੀ ਹੈ। ਉਹ ਤਾਂ ਇਹੀ ਸਮਝਦਾ ਸੀ ਕਿ ਲੋਕ ਉਸ ਨੂੰ ਉਸ ਦੀ ਤਾਕਤ ਤੋਂ ਡਰਦੇ ਨੇ। ਹੰਕਾਰ ਹਰ ਜੀਵਨ ਦਾ ਦੁਸ਼ਮਣ ਹੁੰਦਾ ਏ, ਇਸ ਲਈ ਹੰਕਾਰ ਉਸ ਨੂੰ ਲੈ ਕੇ ਡੁੱਬਦਾ ਹੈ। ਉਧਰ ਸ਼ੇਰ ਪਹਾੜੀ ਤੇ ਬੈਠਿਆਂ ਦੂਰ ਤੋਂ ਆਉਣ ਜਾਣ ਵਾਲੇ ਜਾਨਵਰਾਂ ਨੂੰ ਦੇਖ ਰਿਹਾ ਸੀ। ਉਸ ਨੂੰ ਵੀ ਜੀਵਨ ਵਿੱਚ ਪਹਿਲੀ ਵਾਰ ਸ਼ਾਂਤੀ ਮਿਲੀ ਸੀ। ਅੱਜ ਉਸ ਨੇ ਕੋਈ ਸ਼ਿਕਾਰ ਨਹੀਂ ਕਰਨਾ ਸੀ। ਅੱਜ ਤੋਂ ਸ਼ਿਕਾਰ ਦਾ ਕਰਨ ਦਾ ਕੰਮ ਗਿੱਦੜ ਦਾ ਸੀ। ਤਦ ਸ਼ੇਰ ਨੇ ਦੇਖਿਆ ਕਿ ਇੱਕ ਹਾਥੀ ਉਸ ਜੰਗਲ ਵੱਲ ਵਧਿਆ ਚੱਲਿਆ ਆ ਰਿਹਾ। ਸੁਭਾਅ ਬਸ ਸ਼ੇਰ ਉਸ ਤੇ ਹਮਲਾ ਕਰਨ ਦੇ ਲਈ ਦੌੜਿਆ, ਪਰ ਅਚਾਨਕ ਉਸ ਨੂੰ ਯਾਦ ਆਇਆ ਕਿ ਅੱਜ ਤਾਂ ਮੈਂ ਸ਼ਿਕਾਰ ਨਹੀਂ ਕਰਨਾ, ਇਹ ਕੰਮ ਤਾਂ ਗਿੱਦੜ ਦਾ ਏ। ਸ਼ੇਰ ਦੌੜਿਆ ਦੌੜਿਆ ਗੁਫਾ ਵਿੱਚ ਗਿਆ ਤੇ ਗਿੱਦੜ ਨੂੰ ਜਾ ਕੇ ਕਿਹਾ, ਮਹਾਰਾਜ ਉੱਠੋ, ਸ਼ਿਕਾਰ ਆਇਆ ਏ। ਹਾਥੀ, ਕੀ ਕਿਹਾ, ਸਾਡਾ ਸ਼ਿਕਾਰ ਆਇਆ ਏ? ਉਸੇ ਲਈ ਰਾਜਾ ਜਦੀ ਉੱਠ ਖੜਿਆ। ਸਾਡਾ ਕੰਮ ਹੀ ਸ਼ਿਕਾਰ ਹੈ, ਚਲੋ ਸੇਵਕ ਅਸੀਂ ਚੱਲਦੇ ਹਾਂ। ਇਹ ਕਹਿੰਦੇ ਹੋਏ ਗਿੱਦੜ ਸ਼ੇਰ ਦੀ ਤਰ੍ਹਾਂ ਦਹਾੜਨ ਲੱਗਾ। ਉਸ ਦੀ ਫਟੀ ਜਿਹੀ ਆਵਾਜ਼ ਸੁਣ ਕੇ ਸ਼ੇਰ ਮਨ ਹੀ ਮਨ ਵਿੱਚ ਹੱਸ ਰਿਹਾ ਸੀ। ਕਿਉਂ ਮੰਤਰੀ ਜੀ, ਸਾਡੀ ਆਵਾਜ਼ ਵਿੱਚ ਪੂਰਾ ਰੋਹਬ ਹੈ ਜਾਂ ਨਹੀਂ? ਸ਼ੇਰ ਬੋਲਿਆ, ਹਾਂ ਮਹਾਰਾਜ, ਤੁਹਾਡੀ ਆਵਾਜ਼ ਸੁਣ ਕੇ ਜੰਗਲ ਦੇ ਛੋਟੇ-ਮੋਟੇ ਜਾਨਵਰ ਤਾਂ ਕਦੋਂ ਦੇ ਭੱਜ ਕੇ ਖੜੇ ਹੋ ਗਏ ਹੋਣਗੇ। ਅਜਿਹੇ ਹੀ ਹੁੰਦੇ ਨੇ ਰਾਜਾ, ਸਾਡਾ ਸਰੀਰ ਬਿਲਕੁਲ ਹਾਥੀ ਵਰਗਾ ਨਹੀਂ ਲੱਗਦਾ? ਹਾਂ ਹਾਂ ਲੱਗਦਾ ਏ, ਪਰ ਹੁਣ ਜਲਦੀ ਚੱਲੋ, ਨਹੀਂ ਤਾਂ ਸ਼ਿਕਾਰ ਉੱਥੋਂ ਚਲਾ ਜਾਵੇਗਾ। ਚਲੋ ਮੰਤਰੀ ਜੀ, ਤੁਸੀਂ ਸਾਡੇ ਪਿੱਛੇ ਪਿੱਛੇ ਆਓ, ਤੁਸੀਂ ਤੋਂ ਅਸੀਂ ਤੁਹਾਡੇ ਤੋਂ ਪਹਿਲਾਂ ਉੱਥੇ ਪੁੱਜ ਕੇ ਹਾਥੀ ਦਾ ਕਲਿਆਣ ਕਰਦੇ ਹਾਂ। ਗਿੱਦੜ ਨੂੰ ਤਾਂ ਆਪਣੇ ਆਪ ਤੇ ਪੂਰਾ ਵਿਸ਼ਵਾਸ ਹੀ ਸੀ ਕਿ ਹਾਥੀ ਨੂੰ ਪਲ ਵਿੱਚ ਮਾਰ ਮੁਕਾਵਾਂਗਾ। ਆਖਿਰ ਇਹ ਸ਼ੇਰ ਵੀ ਉਸ ਹੀ ਆਖਿਰ ਇਹ ਸ਼ੇਰ ਵੀ ਤਾਂ ਉਸ ਨੂੰ ਐਵੇਂ ਹੀ ਮਾਰਦਾ ਸੀ। ਹਾਥੀ ਪਹਾੜੀ ਤੇ ਖੜਾ ਚਿੰਘਾੜ ਰਿਹਾ ਸੀ। ਉਧਰ ਗਿੱਦੜ ਵੀ ਉਸ ਨੂੰ ਦੇਖ ਕੇ ਦਹਾੜਨ ਲੱਗਾ। ਉਸ ਨੇ ਹਾਥੀ ਦੇ ਸਾਹਮਣੇ ਪਹੁੰਚ ਕੇ ਇੱਕ ਲੰਬੀ ਛਾਲ ਮਾਰੀ ਤੇ ਹਾਥੀ ਤੇ ਹਮਲਾ ਕਰ ਦਿੱਤਾ। ਐਵੇਂ ਹੀ ਸ਼ੇਰ ਕਰਿਆ ਕਰਦਾ ਸੀ। ਉਹ ਬਿਲਕੁਲ ਸ਼ੇਰ ਦੀ ਨਕਲ ਕਰ ਰਿਹਾ ਸੀ। ਹਾਥੀ ਨੇ ਇੱਕ ਗਿੱਦੜ ਨੂੰ ਆਪਣੇ ਉੱਪਰ ਹਮਲਾ ਕਰਦੇ ਹੋਏ ਦੇਖਿਆ ਤਾਂ ਉਸ ਦਾ ਗੁੱਸੇ ਦਾ ਕੋਈ ਟਿਕਾਣਾ ਨਾ ਰਿਹਾ। ਇੱਕ ਗਿੱਦੜ ਦੀ ਇਹ ਮਜ਼ਾਲ ਕਿ ਹਾਥੀ ਤੇ ਹਮਲਾ ਕਰੇ। ਬਸ ਫਿਰ ਕੀ ਸੀ, ਉਸ ਨੇ ਗਿੱਦੜ ਨੂੰ ਆਪਣੀ ਸੁੰਡ ਵਿੱਚ ਲਪੇਟ ਕੇ ਉੱਪਰ ਚੁੱਕਿਆ ਅਤੇ ਧਰਤੀ ਤੇ ਪਟਕਾ ਪਟਕਾ ਮਾਰਿਆ। ਜਿਵੇਂ ਹੀ ਗਿੱਦੜ ਉੱਠਣ ਲੱਗਿਆ ਕਰੇ, ਹਾਥੀ ਉਸ ਤੇ ਆਪਣਾ ਪੈਰ ਰੱਖ ਕੇ ਉਸ ਨੂੰ ਥੱਲੇ ਦੱਬ ਦਿਆ ਕਰੇ ਤੇ ਇਸ ਤਰ੍ਹਾਂ ਕਰਦੇ ਕਰਦੇ ਹਾਥੀ ਨੇ ਗਿੱਦੜ ਨੂੰ ਮਿੱਠੀ ਨੀਂਦ ਸਵਾ ਦਿੱਤਾ। ਸ਼ੇਰ ਦੂਰ ਖੜਾ ਹੱਸ ਰਿਹਾ ਸੀ। ਹੱਸਦੇ ਹੱਸਦੇ ਉਸ ਦੇ ਮੂੰਹ ਵਿੱਚੋਂ ਇੱਕੋ ਹੀ ਬਾਕ ਨਿਕਲਿਆ, ਮੂਰਖ ਬੇਮੌਤ ਮਾਰਿਆ ਗਿਆ। ਇਸ ਤਰ੍ਹਾਂ ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਸਾਨੂੰ ਕਦੇ ਵੀ ਹੰਕਾਰ ਨਹੀਂ ਕਰਨਾ ਚਾਹੀਦਾ। ਤਾਕਤ ਹੀ ਨਹੀਂ ਹੁੰਦੀ, ਸਾਨੂੰ ਹਮੇਸ਼ਾ ਆਪਣੇ ਦਿਮਾਗ ਤੋਂ ਕੰਮ ਲੈਣਾ ਚਾਹੀਦਾ ਹੈ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਸਿੱਖਿਆਦਾਇਕ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਧੰਨਵਾਦ।